ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਰਫ਼ਬਾਰੀ ਦੇ ਚੱਲਦਿਆਂ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵੱਧ ਗਈ ਹੈ ਤੇ ਠੰਡ ਨੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਜ਼ੋਰ ਫੜ ਲਿਆ। ਉੱਥੇ ਹੀ ਪੰਜਾਬ ਦੇ ਜ਼ਿਲ੍ਹਾ srimuktsarsahib ਦੇ ਵਿੱਚ ਵੀ ਧੁੰਦ ਦੀ ਚਿੱਟੀ ਚਾਦਰ ਵਿਛੀ ਹੋਈ ਦਿਖਾਈ ਦਿੱਤੀ ਤੇ ਜਿਸ ਦੇ ਚੱਲਦਿਆਂ ਜ਼ੀਰੋ visibility ਦਿਖਾਈ ਦੇ ਰਹੀ ਹੈ ਤੇ ਹਰ ਪਾਸੇ ਧੁੰਦ ਦੇ ਚੱਲਦਿਆਂ ਲੋਕਾਂ ਤੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਇਸ ਧੁੰਦ ਦੇ ਮੌਸਮ ਦੇ ਵਿੱਚ eriksha ਚਲਾਉਣ ਵਾਲਿਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਧੁੰਦ ਇੰਨੀ ਜ਼ਿਆਦਾ ਹੈ ਤੇ ਠੰਡ ਇੰਨੀ ਜ਼ਿਆਦਾ ਹੋ ਗਈ ਹੈ ਕਿ ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ।
ਧੁੰਦ ਬਾਈ, ਗਰੀਬ ਬੰਦੇ ਦਾ ਮਾੜਾ ਹਾਲ ਆ ਜੀ, ਲੇਬਰ ਵਾਲਿਆਂ ਦਾ ਤਾਂ ਵਿਚਾਰਿਆਂ ਦਾ। ਅਸੀਂ ਆਟੋ ਵਾਲੇ ਆ, ਪਰ ਸਾਨੂੰ ਮਜਬੂਰੀ 'ਚ ਚਲਾਉਣੇ ਪੈਂਦੇ। ਧੁੰਦ ਬਹੁਤ ਆ, ਦਿਖਦਾ ਕੁਝ ਨਹੀਂ, ਠੰਡ ਨਾਲ ਬੁਰਾ ਹਾਲ ਆ, ਕੰਬੀ ਜਾਂਦੇ ਜੀ।
ਆਟੋ ਵਾਲੇ ਹੈਗੇ ਆ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਠੀਕ ਹੈ ਜੀ, ਪਰਿਵਾਰ ਪਾਲਣਾ, ਫੇਰ ਵੀ ਮਜਬੂਰੀ ਸਾਨੂੰ ਆਉਣਾ ਪੈਂਦਾ ਜੀ। ਕੀ ਕਰੀਏ?
ਠੰਡ ਕਿੰਨੀ ਕੁ ਹੈ ਬਾਈ?
ਠੰਡ ਵੀਰੇ ਬਹੁਤ ਹੈ, ਬਹੁਤ ਜ਼ਿਆਦਾ।
ਸਵਾਰੀਆਂ ਮਿਲਦੀਆਂ ਨਹੀਂ।
ਸਵਾਰੀਆਂ ਮਿਲਦੀਆਂ ਨਹੀਂ, ਬਸ ਸੁਬਾਹ ਆ ਕੇ ਖੜ ਜਾਂਦੇ ਹਾਂ, 7 ਵਜੇ ਇੱਥੇ ਆ ਕੇ ਖੜ ਜਾਂਦੇ ਹਾਂ, 9 ਵਜੇ train ਉਡੀਕਦੇ ਹਾਂ, train ਆਉਂਦੀ ਹੈ, ਇੱਕ ਅੱਧੀ ਸਵਾਰੀ ਮਿਲਦੀ ਹੈ, ਕਦੇ ਨਹੀਂ ਵੀ ਮਿਲਦੀ।
ਤੇ srimuktsarsahib ਦੇ ਵਿੱਚ ਠੰਡ ਅਤੇ ਧੁੰਦ ਦੇ ਚੱਲਦਿਆਂ ਲੋਕ ਅੱਗ ਸੇਕ ਰਹੇ ਨੇ ਤੇ ਆਪਣੇ ਆਪ ਨੂੰ ਠੰਡ ਤੋਂ ਬਚਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਸਰਦੀ ਦੇ ਮੌਸਮ ਦੇ ਵਿੱਚ ਦਸੰਬਰ ਮਹੀਨੇ ਤੋਂ ਹੀ ਧੁੰਦ ਦੀ ਸ਼ੁਰੂਆਤ ਹੋ ਜਾਂਦੀ ਹੈ, ਪਰ ਇਸ ਵਾਰ ਨਵੇਂ ਸਾਲ ਤੇ ਧੁੰਦ ਦੀ ਸ਼ੁਰੂਆਤ ਹੋਈ ਹੈ। ਦੱਸ ਦਈਏ ਕਿ srimuktsarsahib ਦੀ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਵੀ ਧੁੰਦ ਦੀ ਸ਼ੁਰੂਆਤ ਹੋ ਗਈ ਹੈ ਤੇ ਉੱਥੇ ਵੀ visibility ਕਾਫੀ ਘੱਟ ਹੈ। Jagbani ਟੀਵੀ ਦੇ ਲਈ srimuktsarsahib ਤੋਂ AH ਢੁੱਡੀ ਦੀ ਰਿਪੋਰਟ।